ਸਾਡੇ ਦੇਸ਼ ਦੇ ਵਿੱਚ ਸੰਵਿਧਾਨ ਨੂੰ ਖਤਮ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ ਜਦੋਂ ਦੀ ਭਾਜਪਾ ਸਰਕਾਰ ਆਈ ਹੈ ਉਦੋਂ ਦਾ ਦਲਤਾਨਾਤ ਵੱਧ ਤਿੱਖਾ ਜਿਹੜਾ ਹੋ ਰਿਹਾ ਉਹਦੀ ਮਿਸਾਲ ਤੁਹਾਡੇ ਸਾਹਮਣੇ ਕਿ ਸਾਡੇ ਦੇਸ਼ ਦਾ ਸੁਪਰੀਮ ਕੋਰਟ ਦਾ ਜਿਹੜੀ ਚੀਫ ਜਸਟਿਸ ਹੈ ਉਹਨੂੰ ਇਹ ਲੋਕ ਜਿਹੜੇ ਆ ਜਿਹੜਾ ਰਕੇਸ਼ ਕਿਸ਼ੋਰ ਜਿਹੜਾ 71 ਸਾਲ ਦਾ ਆਦਮੀ ਹੈ ਉਹ ਵਕੀਲ ਔਰ ਜਿਹੜੇ ਜੁੱਤੀਆਂ ਵਖਾ ਰਿਹਾ ਕੀ ਇਹ ਮਦਭਾਗੀ ਘਟਰੇ ਨਹੀਂ ਕਿ ਜਿਹੜੀ ਇੱਕ ਸ਼ੈਡੂਲ ਕਾਸ ਜਿਹੜਾ ਉਹ ਸੁਪਰੀਮ ਕੋਰਟ ਦਾ ਜਿਹੜਾ ਉਹ ਜੱਜ ਬਣ ਗਿਆ ਇਹਨਾਂ ਨੂੰ ਇਹ ਗੱਲਾਂ ਜਿਹੜੀਆਂ ਉਹ ਬਰਦਾਸ਼ਤ ਨਹੀਂ ਇਹ ਕਿਉਂਕਿ ਇਹ RAM ਰਾਜ ਚਾਹੁੰਦੇ ਨੇ ਜਿਹੜਾ ਕਿ ਮਨੁੱਖੀ ਸਮਰੱਥੀ ਜਿਹੜੀ ਹੈ ਕਿਉਂਕਿ ਸਾਡੇ ਦੇਸ਼ 'ਚ ਜਿਹੜਾ ਆਜ਼ਾਦੀ ਤੋਂ ਪਹਿਲਾਂ ਜਿਹੜਾ ਸੰਵਿਧਾਨ ਸੀ ਉਸ ਮਨੁਸ਼ੀਮਤੀ ਸੀ ਮਨੁਸ਼ੀਮਤੀ ਜੀਡੀਏ ਉਹ ਜਿਹੜੇ ਸ਼ਡਿਊਲ ਕਾਸਟਾਂ ਨੂੰ ਸਭ ਤੋਂ ਪਿੱਛੇ ਦਾ ਮੰਦੀ ਹੈ ਕਿਉਂਕਿ ਜਾਤੀਵਾਦ ਨੂੰ ਬੜਾਵਾ ਸੀਗਾ ਜਦੋਂ 바ਵਾ ਸਾਹਿਬ ਮੇਲਕਰ ਸਾਹਿਬ ਨੇ ਸੰਵਿਧਾਨ ਜਿਹੜਾ ਉਹ ਬਣਾਇਆ ਉਹ ਦੇਸ਼ ਚ ਲਾਗੂ ਕਰਕੇ ਸਾਰਿਆਂ ਨੂੰ ਬਰਾਬਰ ਦਾ ਦਿਖਾ ਦਿੱਤਾ ਪਰ ਜਿਹੜਾ ਇਹਨਾਂ ਨੂੰ ਇਹ ਗੱਲ ਨੂੰ ਗਵਾਈ ਨਹੀਂ ਇਹ ਚਾਹੁੰਦੇ ਨੇ ਕਿ ਜਿਹੜਾ ਸੰਵਿਧਾਨ ਨੂੰ ਖਤਮ ਕਰਕੇ ਤੇ ਜਿਹੜਾ ਮਨੁਸ਼ੀਮਤੀ ਨੂੰ ਲਾਗੂ ਕੀਤਾ ਜਾਵੇ ਜਿਹੜਾ ਕਿ ਇਹ ਜਿਹੜੇ ਐਸਸੀ ਸਮਾਜ ਆ ਇਹ ਕਦੀ ਬਰਦਾਸ਼ਤ ਨਹੀਂ ਕਰੇ ਅੱਜ ਲੋਕ ਕੀ ਕੀਤਾ ਜਾ ਰਿਹਾ ਅਸੀਂ ਅੱਜ ਕੇਂਦਰ ਸਕਾਰ ਦਾ ਬੀਜੇਪੀ ਸਰਕਾਰ ਦਾ ਜਿਹੜਾ ਉਹ ਪੁਤਲਾ ਸਾੜ ਰਿਹਾ ਔਰ ਇਹਨੂੰ ਚੇਤਾਵਨੀ ਦਿੰਦੇ ਆ ਕਿ ਜਿਹੜੀਆਂ ਤੂੰ ਅੱਗੇ ਵੋਟਾਂ ਚੋਰੀ ਕਰਕੇ ਨਾ ਤੀਸਰੀ ਵਾਰ ਸਰਕਾਰ ਬਣਾ ਲਈਏ ਨਾ ਉਹ ਜਿਹੜੇ ਲੋਕ ਨੇ ਸ਼ਡੂਲ ਕਾਸ ਉਹ ਪੂਰੇ ਜਿਹੜੇ ਆ ਉਹ ਧਿਆਨ ਰੱਖ ਰਿਹਾ ਤੇ ਅਗਲੇ ਇਲੈਕਸ਼ਨ ਉਹ ਬੀਜੇਪੀ ਨੂੰ ਉਤਚਲਦਾ ਕਰਨ ਇਹਨੂੰ ਅੱਗੇ ਵੀ ਵਧਾਓਗੇ ਧਰਨੇ ਪ੍ਰਦਰਸ਼ਨ ਦੇਖੋ ਜੀ ਅੱਜ ਸਾਡੇ ਸਿਰਫ ਅਮਰਸਾਦ ਦੀ ਗੱਲ ਨਹੀਂ ਕਰ ਰਿਹਾ ਇਹ ਸਾਰੇ ਦੇਸ਼ ਦੇ ਵਿੱਚ ਜਿਹੜਾ ਆਪਣਾ ਆਮ ਆਦੀ ਪਾਰਟੀ ਉਪਦਰਸ਼ਨ ਕਰ ਰਹੀ ਹੈ ਹੁਣ ਕਿਹਦੀ ਵਾਈਟ ਕਰਾਂ ਮੈਂ ठेकेदार ਅਮਰਜੀਤ ਸਿੰਘ ਸਤੇਲ ਸ਼ਕਤੀ ਮਾਝਾ ਜਨ ਇੰਚਾਰਜ ਐਸੀ ਵਿੰਗ ਪਿਛਲੇ ਦਿਨੀ ਜੋ ਦੇਖ ਦੇ ਵਿੱਚ ਘਟਨਾ ਵਾਪਰੀ ਆ ਜੋ ਸੁਪਰੀਮ ਕੋਰਟ ਦੇ ਵਿੱਚ ਇੱਕ ਵਕੀਲ ਨੇ ਚੀਫ ਜਸਟਿਸ ਦੇ ਉੱਪਰ ਜੁੱਤੀ ਮਾਰੀ ਆ ਇਸ ਦੀ ਜਿੰਨੀ ਵੀ ਨਿੰਦਾ ਕੀਤੀ ਜਾਏ ਇਹ ਬਹੁਤ ਘੱਟ ਕਿਉਂਕਿ ਜੋ ਚੀਫ ਜਸਟਿਸ ਆ ਓ ਬਾਬਾ ਸਾਹਿਬ ਲੱਗਦਾ ਭੀਮਰਾਓ ਅਮੇਰਦਾ ਕੀ ਦੀ ਦੇਨ ਦੇ ਨਾਲ ਪੜ੍ਹ ਲੈ ਕੇ ਉਹ ਐਜੂਕੇਸ਼ਨ ਲੈ ਲੈ ਕੇ ਸੁਪਰੀਮ ਕੋਰਟ ਦਾ ਜੱਜ ਬਣਿਆ ਇਹ ਗੱਲ ਜਿਹੜੀ ਇਹਨਾਂ ਨੂੰ ਭਾਜਪਾ ਵਾਲਾ ਨੂੰ ਹজম ਨਹੀਂ ਹੋ ਰਹੀ ਕਿ ਦਲਤਾਂ ਦਾ ਜਿਹੜਾ ਜੀਵ ਜੈਸ਼ਟ ਕਿਦਾਂ ਬਣ ਗਿਆ ਕਿਉਂਕਿ ਭਾਜਪਾ ਦੀ ਸੋਚੀ ਸਮਝੀ ਚਾਲ ਆ ਜਦੋਂ ਵਕੀਲ ਨੂੰ ਐਡੋਕੇਟ ਨੂੰ ਬੋਲਸ ਨੇ ਬਾਹਰ ਕੀਤਾ ਉਹ ਬਾਹਰ ਸਨਾਪਤ ਤਰਨ ਦੇ ਉੱਪਰ ਨਾਰੇ ਲਗਾ ਰਿਆ ਸੀ ਬੋਲਦਾ ਜਾ ਰਹੀ ਅੰਦਰ ਵੀ ਬਾਹਰ ਵੀ ਬੋਲਦਾ ਜਾ ਰਹੀ ਔਰ ਪੰਜਾਬ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਆਜ ਆਮ ਆਦਮੀ ਪਾਰਟੀ ਵੱਲੋਂ ਰੋਸ ਮਜਾਰਾ ਕੀਤਾ ਜਾ ਰਿਹਾ ਧਰਨੇ ਦਿੱਤੇ ਜਾ ਰਹੇ ਆ ਭਾਜੀ ਦੇ ਪਤਲੇ ਫੁਕੇ ਜਾ ਰਹੇ ਆ ਇਸ ਦਾ ਜਿਹੜਾ ਅਸੀਂ ਵਿਰੋਧ ਕੀਤਾ ਔਰ ਅੱਗੋਂ ਵੀ ਵਿਰੋਧ ਜਾਰੀ ਦੇਗਾ ਜੈ ਭੀਮ ਜੈ ਬਾਪ माजी ਸੁਖਚੰਦ ਸਿੰਘ ਐਸ ਸੀ ਮੰਗੂ ਜ਼ਿਲ੍ਹਾ ਦਿਹਾਤੀ ਅੰਮ੍ਰਿਤਸਰ ਨੂੰ ਅੱਜ ਦਾ ਜੋ ਇੱਥੇ ਧਰਨਾ ਦਿੱਤਾ ਜਾ ਰਿਹਾ ਪਤਲਾ ਫੋਕਿਆ ਜਾ ਰਿਹਾ ਵਾ ਬੀਜੇਪੀ ਸਰਕਾਰ ਦਾ ਉਹਨਾਂ ਸਾਡੇ ਸਮਾਜ ਦੇ ਨਾਲ ਜੋ ਕਾਨੂੰਨੀ ਹਰਕਤ ਕੀਤੀ ਆ ਸਾਡੇ ਐਸੀ ਸਮਾਜ ਦੇ ਜਿਹੜੇ ਸੁਪਰੀਮ ਕੋਰਟ ਦੇ ਜੱਜ ਬਣੇ ਨੇ ਉਹਨਾਂ ਨੇ ਬੜੀ ਗਲਤ ਹਰਕਤ ਕੀਤੀ ਆ ਸੋ ਉਹਨਾਂ ਦੇ ਖਿਲਾਫ ਬੀਜੇਪੀ ਸਰਕਾਰ ਦੇ ਖਿਲਾਫ ਅਸੀਂ ਬੀਜੇਪੀ ਸਰਕਾਰ ਦਾ ਇੱਥੇ ਪਤਲਾ ਫੁੱਪਣ ਜਾ ਰਹੇ ਆ ਬੜੀ ਕਨਾਉਣੇ ਹਰਕਤ ਆ ਕਿਉਂਕਿ ਪਿੱਛੇ ਵੀ ਸੰਵਿਧਾਨ ਤੇ ਬੜੇ ਅਟੈਕ ਕੀਤੇ ਜਾ ਰਹੇ ਬੀਜੇਪੀ ਸਰਕਾਰ ਵੱਲੋਂ ਤੇ ਹੁਣ ਸਾਡਾ ਸਮਾਜ ਜਿਹੜਾ ਅਸੀਂ ਸਮਾਜ ਇਹ ਜਾਗ ਉੱਠਿਆ ਇਹ ਨਹੀਂ ਕਿ ਹੁਣ ਸੁੱਤੇ ਆ ਜਾਗ ਉੱਠੇ ਆ ਜਾਗ੍ਰਿਤੀ ਆ ਚੁੱਕੀ ਆ ਅਸੀਂ ਕਿਸੇ ਵੀ ਕੀਮਤ ਦੇ ਨਾਲ ਸੰਵਿਧਾਨ ਦੇ ਉੱਤੇ ਟੈਕ ਨਹੀਂ ਕਰਨ ਦੇਵਾਂਗੇ ਇਹ ਮੰਨ ਲਓ ਜੇ ਸਾਡੇ ਸੁਪਰੀਮ ਕੋਰਟ ਦੇ ਜੱਜਾਂ ਤੇ ਉਹਨਾਂ ਤੇ ਜੋਤਾ ਸੁਤੰਦ ਦੀ ਕੋਸ਼ਿਸ਼ ਕੀਤੀ ਹੈ ਇਹ ਸੰਵਿਧਾਨ ਦੀ ਤੋਹੀਨ ਹੈ ਬਹੁਜਾ ਦੀ ਤੇ ਸੰਵਿਧਾਨ ਦੀ ਤੋਹੀਨ ਨਹੀਂ ਅਸੀਂ ਹੁਣ ਦੇਵਾਂਗੇ ਅਸੀਂ ਦਾ ਸਖਤ ਸ਼ਬਦਾਂ ਦੇ ਨਾਲ ਵਿਰੋਧ ਕਰਦੇ ਆਂ ਕਿ ਅੱਜ ਇੱਥੇ ਮੋਦੀ ਸਰਕਾਰ ਦਾ ਪੁਤਲਾ ਫੁੱਪਣ ਜਾ ਰਿਹਾ ਹੈ